ਸੰਘਣੀ ਧੁੰਦ ਕਾਰਨ ਜਿੱਥੇ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਸੜਕ ਹਾਦਸੇ ਵੀ ਵਾਪਰ ਰਹੇ ਨੇ। ਬਿਆਸ ਵਿਖੇ ਸੜਕ ਹਾਦਸਾ ਵਾਪਰਿਆ, ਜਿੱਥੇ ਸੱਤ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਨੇ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਛੇ ਤੋਂ ਸੱਤ ਲੋਕ ਇੱਥੇ ਜ਼ਖਮੀ ਦੱਸੇ ਜਾ ਰਹੇ ਨੇ। ਗੱਡੀਆਂ ਦੇ ਪਰਖੱਚੇ ਉੱਡੇ ਵੀ ਤੁਸੀਂ ਸਾਫ਼ ਦੇਖ ਸਕਦੇ ਹੋ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਸੜਕ ਤੇ ਡਿੱਗਿਆ ਪਿਆ ਤੇ ਟਰੱਕ ਦੇ ਅੰਦਰ ਰੱਖੀਆਂ ਬੋਰੀਆਂ ਵੀ ਜੋ ਹੈ ਬਾਹਰ ਆ ਗਈਆਂ ਨੇ। ਉੱਥੇ ਹੀ ਗੱਡੀਆਂ ਦੇ ਵੀ ਮਾੜੇ ਹਾਲ ਨੇ, ਪੂਰੇ ਤਰੀਕੇ ਨਾਲ ਚਕਨਾਚੂਰ ਹੋ ਚੁੱਕੀਆਂ ਨੇ ਤੇ ਗੱਡੀਆਂ ਨੂੰ ਜੇਸੀਬੀ ਨਾਲ ਸੜਕ ਤੋਂ ਹਟਾਇਆ ਜਾ ਰਿਹਾ ਹੈ।
ਇਹ ਘਟਨਾ ਵਾਪਰ ਜੀ ਤੇ ਬੰਦਾ ਖੜਾ ਸੀ ਟਾਹਣੀ ਲੈ ਕੇ, ਗੱਡੀ ਦਾ ਐਕਸੀਡੈਂਟ ਹੋਇਆ ਸੀ ਮੋਰੇ ਤੇ ਮੈਂ ਆ ਰਿਹਾ ਸੀ ਮਗਰ ਮਗਰ ਮੋਰੇ ਗੱਡੀ ਜਾ ਰਹੀ ਸੀ, ਮਗਰ ਗੱਡੀ ਮੇਰੀ ਆ ਰਹੀ ਸੀ। ਉਹਨੇ ਬ੍ਰੇਕ ਲਾਈ ਆ, ਮੈਂ ਬ੍ਰੇਕ ਲਾਈ, ਗੱਡੀ ਘੁੰਮ ਗਈ ਆ, ਉਹ ਬੰਦੇ ਦੇ ਸਿੱਧੀ ਆ ਕੇ ਵਿੱਚ ਵੱਜੀ ਆ। ਉਹਦੇ ਸੱਟਾਂ ਲੱਗੀਆਂ ਪੱਟ ਤੇ, ਉਹ ਸੀਰੀਅਸ ਬੰਦਾ ਆ ਜੀ। ਉਹਨੂੰ ਲੈ ਕੇ ਗਿਆ ਹਸਪੀਟਲ ਲੈ ਗਏ ਆ। ਹੁਣ ਦੇਖੋ ਜਾ ਕੇ ਪਤਾ ਲੱਗਦਾ ਕੀ ਬਣਦਾ ਉਹਦਾ ਨਾ।
ਅਸੀਂ ਜਲੰਧਰ ਤੋਂ ਆ ਰਹੇ ਸੀ, ਅੰਮ੍ਰਿਤਸਰ ਨੂੰ ਚੱਲੇ ਸੀ ਏਅਰਪੋਰਟ ਨੂੰ। ਇੱਥੇ ਵਾਪਰਿਆ ਜੀ, ਉਹ ਅੱਗੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਗੱਡੀ ਸਾਰੀ ਟ੍ਰੈਫਿਕ ਜਾਮ ਸੀ, ਗੱਡੀ ਸਾਡੀ ਖੜੀ ਸੀ। ਪਿੱਛੋਂ ਇੰਨੀ ਕੁ ਸਪੀਡ ਨਾਲ ਇਹ ਆਏ ਆ ਆਲਟੋ ਨਾਲ, ਉਹ ਸਾਡੀ ਖੜੀ ਗੱਡੀ ਅਗਲੀ ਗੱਡੀ 'ਚ ਵੀ ਜਾ ਕੇ ਲੱਗੀ। ਪਿੱਛੇੋਂ ਵੀ ਸਾਰੀ ਗੱਡੀ ਭੱਜੀ ਗਈ ਤੇ ਅੱਗਿਓਂ ਵੀ ਸਾਰੀ ਗੱਡੀ ਭੱਜ ਗਈ।
ਕਿੰਨੇ ਕਿੰਨੇ ਜਣੇ ਸਵਾਰ ਸੀ?
ਅਸੀਂ ਤਿੰਨ ਜਾਣੇ ਸੀ ਜੀ।
ਬਚਾ ਰਿਹਾ ਵਾ ਕੋਈ ਜ਼ਖਮੀ?
ਉਹ ਜਾਨੀ ਮੰਨ ਬਚਾ ਰਿਹਾ, ਪਰ ਗੱਡੀ ਭੱਜ ਗਈ ਜੀ ਸਾਰੀ ਦੀ ਸਾਰੀ।
ਇਹ ਜੀ ਆ ਬਿਆਸ ਪੁਲ ਤੇ ਹੋਇਆ। ਪਿੱਛੋਂ ਅਸੀਂ ਬੜੇ ਆ ਰਹੇ ਸੀ ਧਿਆਨ ਨਾਲ, ਇੱਥੇ ਆ ਕੇ ਜਦੋਂ ਆਏ ਆ, ਧੁੰਦ ਜ਼ਿਆਦਾ ਕਰਕੇ ਮੂਹਰੇ ਗੱਡੀ ਖੜੀ ਸੀ, ਦਿਸਿਆ ਨਹੀਂ ਮੈਨੂੰ।
ਨਿਸ਼ਾਨ?
ਹਾਂਜੀ, ਬਿਲਕੁਲ ਨਹੀਂ ਦਿਸਿਆ ਜੀ, ਨਹੀਂ ਤਾਂ ਰੋਕ ਨਾ ਲੈਂਦੇ ਉਹਦੇ ਪਿੱਛੇ ਹੀ।
ਇਹ ਸੱਟ ਫੇਟਾਂ ਕਿੰਨੇ ਜਣੇ ਨੇ ਸਵਾਰ?
ਹਾਂਜੀ, ਮੇਰੇ ਸੱਟ ਲੱਗੇ ਜ਼ਿਆਦਾ ਜੀ। ਹਾਂਜੀ ਹਾਂਜੀ ਬਾਕੀ ਮੇਰੀ ਵਾਈਫ ਸੀ ਨਾਲ, ਮੇਰੀ ਬੇਟੀ ਆ।
ਹੋਰ ਕਿੰਨੇ ਜਣੇ?
ਹਾਂਜੀ।
ਕਿੱਥੇ ਜਾ ਰਹੇ ਸੀ? ਅੰਮ੍ਰਿਤਸਰ?
ਹਾਂਜੀ, ਅੰਬਰ ਤਰਨਤਾਰਨ ਜ਼ਿਲ੍ਹੇ 'ਚ।